Welcome to our channel. Please subscribe and share.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਹ ਜਿੱਦਾਂ ਮੈਂ ਕੱਲ ਵੀਡੀਓ ਪਾਈ ਸੀ ਵੀ ਆਪਾਂ ਡਿਟੇਲ 'ਚ ਗੱਲ ਕਰਾਂਗੇ, ਜਿਹੜੇ ਡੀ ਐਸ ਇੱਕ ਸੌ ਸੱਠ ਦੇ ਅਹ ਜਿਹੜੇ ਟੂਰਿਸਟ ਵੀਜ਼ਾ ਲਵਾ ਕੇ ਲੋਕੀ ਕਿਸੇ ਵੀ ਕੰਟਰੀ 'ਚ ਯੂ ਐਸ ਆਉਂਦੇ ਨੇ ਤੇ ਯੂ ਐਸ ਆ ਕੇ ਰਿਲੀਫ ਮੰਗਦੇ ਆ। ਰਿਲੀਫ ਮੰਗਣ ਤੋਂ ਭਾਵ ਤੁਸੀਂ ਅਮਰੀਕਾ 'ਚ ਆਉਂਦੇ ਹੋ ਸਟੂਡੈਂਟ ਵੀਜ਼ੇ ਤੇ, ਤੁਸੀਂ ਆਉਂਦੇ ਹੋ ਟੂਰਿਸਟ ਵੀਜ਼ੇ ਤੇ, ਤੁ- ਤੁਸੀਂ ਆਉਂਦੇ ਹੋ ਕਿਸੇ ਵੀ ਜੇ ਵੀਜ਼ੇ ਤੇ, ਹਨਾ, ਕਿਸੇ ਵੀ ਉਸ ਵੀਜ਼ੇ ਤੇ ਜਿਹਨੂੰ ਆਪਾਂ ਨਾਨ ਇਮੀਗ੍ਰੈਂਟ ਵੀਜ਼ਾ ਕਹਿੰਦੇ ਆ। ਇੱਥੇ ਆ ਕੇ ਅਸੀਂ ਜਿਹੜਾ ਵੀਜ਼ਾ ਦਿੰਦੀ ਹੈ ਨਾ, ਜਿਹੜੀ ਜਿਹੜੀ ਕੰਪਨੀ ਜਿਹਨੂੰ ਜਿਹੜੀ ਹੈਂਡਲ ਕਰਦੀ ਹੈ, ਉਹਨੂੰ ਕਹਿੰਦੇ ਨੇ U S Department of State Bureau Consular Affairs. D S ਇੱਕ ਸੌ ਸੱਠ ਫਾਰਮ ਤੁਹਾਡਾ ਭਰਿਆ ਜਾਂਦਾ। ਜਿਹੜਾ ਡੀ ਐਸ ਇੱਕ ਸੌ ਸੱਠ ਫਾਰਮ ਹੈ, ਇਹ ਨਾਨ ਇਮੀਗ੍ਰੈਂਟ ਵੀਜ਼ੇ ਦਾ ਆ। ਇੱਥੇ ਆ ਕੇ ਅਸੀਂ ਕੋਈ ਰਿਲੀਫ ਫਾਈਲ ਕਰਦੇ ਹਾਂ U S C I S ਦੇ ਨਾਲ। ਹੁਣ ਸਾਰਿਆਂ ਤੋਂ ਜ਼ਰੂਰੀ ਚੀਜ਼ ਹੈ, ਪਿਛਲੇ ਡੇਢ ਦੋ ਸਾਲਾਂ 'ਚ ਬੇਅੰਤ ਚੈਨਲਾਂ ਤੇ ਇੰਸਟਾਗ੍ਰਾਮ ਤੇ ਵੀਡੀਓ ਪਾਈਆਂ ਗਈਆਂ ਵੀ ਤੁਸੀਂ ਸਾਨੂੰ ਫਰੈਸ਼ ਪਾਸਪੋਰਟ ਲਿਆ ਕੇ ਦਿਓ, ਅਸੀਂ ਤੁਹਾਡਾ ਵੀਜ਼ਾ ਲਵਾ ਕੇ ਦਿੰਦੇ ਹਾਂ। ਕੋਈ ਸ਼ੱਕ ਨਹੀਂ, ਵੀਜ਼ਾ ਲੱਗਦਾ ਆ, ਬਟ ਹੁਣ ਜੋ ਲੇਟਲੀ ਅਸੀਂ ਵੇਖਿਆ, ਜਿਹੜੇ ਹਰ ਬੰਦਾ ਵੀਜ਼ਾ ਲਵਾ ਰਿਹਾ ਆ, ਉਹਦੇ ਵਿੱਚ ਸਾਰੀ ਇਨਫੋਰਮੇਸ਼ਨ ਹੀ ਤੁਹਾਡੀ ਗਲਤ ਹੈ। ਗਲਤ ਇਨਫੋਰਮੇਸ਼ਨ ਤੋਂ ਭਾਵ ਐਡਾ ਵੱਡਾ ਬਲੰਡਰ ਤੇ ਐਡਾ ਵੱਡਾ ਝੂਠ ਬੋਲਿਆ ਜਾਂਦਾ ਪਿਆ ਤੁਹਾਡੀਆਂ ਉਹਨਾਂ ਐਪਲੀਕੇਸ਼ਨਸ ਦੇ ਵਿੱਚ। ਤੁਹਾਡੀ ਜੇ ਤੁਸੀਂ ਦਸ ਹਜ਼ਾਰ ਕਮਾਉਂਦੇ ਹੋ ਤਾਂ ਤੁਹਾਨੂੰ ਦਸ ਲੱਖ ਰੁਪਇਆ ਮਹੀਨਾ ਕਮਾਉਣ ਵਾਲਾ ਬੰਦਾ ਬਣਾ ਰੱਖਿਆ ਉਸ ਫਾਈਲ ਦੇ ਵਿੱਚ। ਉਸ ਫਾਈਲ ਦੇ ਵਿੱਚ ਤੁਹਾਨੂੰ ਸਰਕਾਰੀ ਇੰਪਲੋਏ ਵਿਖਾ ਰੱਖਿਆ, ਅਹ ਤੁਹਾਡੀਆਂ ਫੇਕ ਬੈਂਕ ਅਕਾਊਂਟਸ ਦੀਆਂ ਰਿਪੋਰਟਸ ਲੱਗੀਆਂ ਹੋਈਆਂ ਨੇ, ਤੁਹਾਡੇ ਫੇਕ ਜੌਬ ਦੇ ਪੇਪਰ ਲੱਗੇ ਹੋਏ ਨੇ, ਹਨਾ। ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਉਹਨਾਂ ਨੇ ਤੁਹਾਡਾ ਵੀਜ਼ਾ ਲਵਾ ਕੇ ਤੁਹਾਡੇ ਤੋਂ ਪੈਸੇ ਲੈ ਲਏ, ਪਰ ਤੁਹਾਨੂੰ ਇਹ ਆਈਡੀਆ ਵੀ ਨਹੀਂ ਵੀ ਉਹ ਚੀਜ਼ਾਂ ਤੁਹਾਨੂੰ ਕਿੱਥੇ ਜਾ ਕੇ ਨੁਕਸਾਨ ਦੇਣਗੀਆਂ। ਹੁਣ ਮੰਨ ਲਓ ਇਹ ਬੜੀ ਆਬਵੀਅਸ ਚੀਜ਼ ਹੈ, ਜੇ- ਜੇ ਤੁਸੀਂ ਪੈਂਤੀ ਚਾਲੀ ਲੱਖ ਰੁਪਈਆ ਦੇ ਕੇ ਵੀਜ਼ਾ ਲਵਾ ਕੇ ਅਮਰੀਕਾ ਚ ਆ ਰਹੇ ਹੋ ਨਾ, ਤੇ ਤੁਸੀਂ ਡੈਫੀਨਿਟਲੀ ਰਿਲੀਫ ਫਾਈਲ ਕਰਨਾ, ਕਿਉਂਕਿ ਤੁਸੀਂ ਰਾਹ ਲੱਭ ਰਹੇ ਹੋ। ਉਸ ਦੇਸ਼ ਨੂੰ ਛੱਡਣ ਦਾ ਰੀਜ਼ਨ ਕੋਈ ਵੀ ਹੋ ਸਕਦਾ। ਤੁਸੀਂ ਕਿਉਂ ਛੱਡਣਾ ਚਾਹੁੰਦੇ ਹੋ, ਇਸ ਚੀਜ਼ 'ਚ ਮੈਨੂੰ ਅਹ, ਕੋਈ ਲੈਣਾ ਦੇਣਾ ਨਹੀਂ, ਨਾ ਹੀ ਮੈਂ ਉਸ ਚੀਜ਼ 'ਚ ਪੈਣਾ। ਬਟ ਜੋ ਤੁਸੀਂ ਉਸ ਐਪਲੀਕੇਸ਼ਨ ਵਿੱਚ ਬੋਲ ਕੇ ਆ ਰਹੇ ਹੋ, ਜਿਸ ਬੇਸ ਤੇ ਤੁਹਾਨੂੰ ਵੀਜ਼ਾ ਮਿਲ ਰਿਹਾ ਆ, ਉਹ ਗਲਤ ਆ। ਉਹਦੇ ਨਾਲ ਤੁਹਾਨੂੰ ਅੱਗੇ ਕੀ ਪ੍ਰੋਬਲਮ ਆਉਣੀ ਆ, ਉਹ ਮੈਂ ਦੱਸਦਾ। ਸਭ ਤੋਂ ਪਹਿਲੇ ਇਹ ਸਮਝ ਲਓ ਤੁਸੀਂ ਕਰਕੇ ਕੀ ਆ ਰਹੇ ਹੋ। ਇੱਕ ਹੁੰਦੀ ਹੈ ਐਪਲੀਕੇਸ਼ਨ ਦੇ ਵਿੱਚ ਇਨਫੋਰਮੇਸ਼ਨ ਗਲਤ ਭਰਨੀ, ਬਟ ਤੁਸੀਂ ਜਾ ਕੇ ਉੱਥੇ ਡਿਫਰੈਂਟ ਚੀਜ਼ ਬੋਲਣੀ। ਨਹੀਂ, ਤੁਹਾਡੀ ਐਪਲੀਕੇਸ਼ਨ ਮੈਂ ਹੁਣ ਕਈਆਂ ਦੀਆਂ ਪਿੱਛੇ ਐਕਸੈਸ ਕੀਤੀਆਂ ਨੇ, ਲਈਆਂ ਨੇ, ਫਾਈਲਸ ਮੰਗਾਈਆਂ ਨੇ।
ਤੁਹਾਡੀ ਐਪਲੀਕੇਸ਼ਨ ਦੇ ਵਿੱਚ ਇੱਕ ਤਾਂ ਫਾਲਸ ਇਨਫੋਰਮੇਸ਼ਨ ਹੈ, ਦੂਜਾ ਜਿਹੜਾ ਲਾਸਟ ਦੇ ਵਿੱਚ ਪੁੱਛਿਆ ਜਾਂਦਾ ਵੀ ਤੁਸੀਂ ਆਪੇ ਫਾਈਲ ਭਰੀ, ਫਾਰਮ ਭਰਿਆ ਜਾਂ ਤੁਹਾਡਾ ਕਿਸੇ ਏਜੰਟ ਨੇ ਭਰਿਆ, ਉੱਥੇ ਕਲਿੱਕ ਕੀਤਾ ਹੁੰਦਾ ਤੁਸੀਂ ਸੈਲਫ, ਵੀ ਤੁਸੀਂ ਆਪ ਭਰਿਆ। ਫਸਟ ਆਫ ਆਲ ਤੀਜਾ ਬੰਦਾ ਵਿੱਚੋਂ ਨਿਕਲ ਗਿਆ, ਤੁਹਾਡੇ ਨਾਮ ਤੇ ਐਪਲੀਕੇਸ਼ਨ ਸਬਮਿਟ ਹੋ ਗਈ। ਫਿਰ ਤੁਸੀਂ ਇੰਟਰਵਿਊ ਦੇਣ ਜਾਂਦੇ ਹੋ, ਉਹ ਬੰਦਾ ਤੁਹਾਨੂੰ ਤਿਆਰੀ ਕਰਾਉਂਦਾ, ਹਾਂਜੀ ਤੁਹਾਡੀ ਆਹ ਕੰਪਨੀ ਹੈ, ਤੁਹਾਡਾ ਬਿਜ਼ਨਸ ਹੈ, ਤੁਸੀਂ ਆਹ ਗੱਲ ਕਹਿਣੀ ਹੈ। ਤੁਸੀਂ ਉਹ ਹੂਬਹੂ ਚੀਜ਼ ਬੋਲ ਦਿੰਦੇ ਹੋ, ਤੁਹਾਡਾ ਵੀਜ਼ਾ ਲੱਗ ਜਾਂਦਾ ਤੇ ਤੁਹਾਨੂੰ ਇਹ ਲੱਗਦਾ ਵੀ ਬੜੀ ਵਧੀਆ ਗੱਲ ਹੋ ਗਈ। ਓਕੇ, ਹੁਣ ਉਹਦਾ ਨੁਕਸਾਨ ਸੁਣ ਲਓ ਕੀ ਹੈ। ਇੱਥੇ ਆ ਕੇ ਤੁਸੀਂ ਰਿਲੀਫ ਫਾਈਲ ਕਰਨਾ, ਰਿਲੀਫ ਫਾਈਲ ਕਰੋਗੇ U S C I S ਨਾਲ, United State Citizenship Immigration Service। Relief ਤੋਂ ਭਾਵ ਤੁਸੀਂ ਅਸਾਈਲਮ ਲਾ ਰਹੇ ਹੋ, ਸਿਜ ਲਾ ਰਹੇ ਹੋ, ਚਾਰ ਸੌ ਪਚਾਸੀ A O S ਜਿਹਨੂੰ ਕਹਿੰਦੇ ਨੇ, ਐਡਜਸਟਮੈਂਟ ਆਫ ਸਟੇਟਸ ਕਰ ਰਹੇ ਹੋ, ਕੁਝ ਵੀ ਕਰ ਰਹੇ ਹੋ, U S C I S ਤੁਹਾਡੀ ਇਨਫੋਰਮੇਸ਼ਨ ਐਕਸੈਸ ਕਰੇਗੀ, D S ਇੱਕ ਸੌ ਸੱਠ ਐਕਸੈਸ ਕਰੇਗੀ, I ninety four access ਕਰੇਗੀ ਤੁਹਾਡੀ। ਹੁਣ ਤੁਸੀਂ ਇੱਥੇ ਆ ਕੇ ਮੰਨ ਲਓ ਅਸਾਈਲਮ ਲਾਇਆ, ਤੁਸੀਂ ਇਹ ਗੱਲ ਕਹੀ ਵੀ ਸਾਨੂੰ ਖਤਰਾ ਕਿਸੇ ਵੀ ਚੀਜ਼ ਤੋਂ, ਤੁਸੀਂ ਕੀ ਕਰਦੇ ਸੀ, ਹੁਣ ਉਹਦੇ ਵਿੱਚ ਸਾਰੀ ਇਨਫੋਰਮੇਸ਼ਨ ਆਉਣੀ ਤੁਹਾਡੀ, ਤੁਹਾਡੀ ਆਹ ਇਨਫੋਰਮੇਸ਼ਨ ਇਹਦੇ ਨਾਲ ਮੈਚ ਕੋਈ ਨਹੀਂ ਕਰਨੀ। ਹੁਣ ਤੁਹਾਨੂੰ ਇਹ ਆਈਡੀਆ, ਇਹ ਵੀਡੀਓ ਦਾ ਮਕਸਦ ਇਹ ਹੈ, ਤੁਹਾਨੂੰ ਇਹ ਆਈਡੀਆ ਵੀ ਨਹੀਂ ਹੋਣਾ, ਆਹ ਦੋ ਚੀਜ਼ਾਂ ਜਦੋਂ ਮੈਚ ਹੋਣੀਆਂ, ਤੁਹਾਡੀ ਇਨਫੋਰਮੇਸ਼ਨ ਨਹੀਂ ਹੋਣੀ, ਤੁਹਾਡਾ ਕੇਸ ਨਾਲ ਦੇ ਨਾਲ ਖਰਾਬ। ਸੋ ਜਿਸ ਬੰਦੇ ਨੂੰ ਇਹ ਚੀਜ਼ ਪਤਾ ਆ ਵੀ ਤੁਹਾਡੀ ਗਲਤ ਇਨਫੋਰਮੇਸ਼ਨ ਆ, ਮੇਕ ਸ਼ੋਰ ਕਰੋ ਜਿਹੜਾ ਵੀ ਤੁਹਾਡਾ ਕੇਸ ਦਾ ਅਟਰਨੀ ਹੈ ਉਹਦੇ ਨਾਲ ਬਹਿ ਕੇ ਡਿਸਕਸ ਕਰੋ ਵੀ ਤੁਹਾਡੇ ਤੋਂ ਆਹ ਗਲਤੀ ਹੋਈ ਹੈ, ਤੇ ਉਹਨੂੰ ਮੰਨ ਲਓ ਵੀ ਉਹ ਗਲਤੀ ਹੋਈ ਹੈ, ਤੇ ਉਹ ਪਹਿਲੇ ਮੰਨ ਕੇ ਸਹੀ ਕੀਤੀ ਜਾ ਸਕਦੀ ਹੈ। ਜੇ ਉੱਥੇ ਜਾ ਕੇ ਸਵਾਲ ਖੜਾ ਹੋ ਗਿਆ ਤਾਂ ਫਿਰ ਸਹੀ ਕੋਈ ਨਹੀਂ ਹੋਣੀ ਹੈ। ਦੂਜੀ ਚੀਜ਼, ਕੋਈ ਵੀ ਬੰਦਾ ਯੂ ਐਸ ਦਾ ਵੀਜ਼ਾ ਅਪਲਾਈ ਕਰਦਾ, ਤੁਹਾਨੂੰ ਇਹ ਰਿਕੁਐਸਟ ਹੈ, ਤੁਹਾਡਾ ਡੀ ਐਸ ਇੱਕ ਸੌ ਸੱਠ ਪੂਰਾ ਦਾ ਪੂਰਾ ਉਹਨਾਂ ਤੋਂ ਲੈ ਲਿਆ ਕਰੋ ਵੀ ਤੁਹਾਡੇ 'ਚ ਲਿਖਿਆ ਕੀ ਹੈ, ਤੇ ਗਲਤ ਇਨਫੋਰਮੇਸ਼ਨ ਪਾ ਕੇ ਵੀਜ਼ਾ ਲੈਣ ਦਾ ਕੋਈ ਫਾਇਦਾ ਨਹੀਂ, ਉਹ ਤੁਹਾਡੇ ਪੈਸੇ ਵੇਸਟ ਨੇ, ਕਿਉਂਕਿ ਤੁਹਾਨੂੰ ਇੱਥੇ ਆ ਕੇ ਕੁਝ ਨਹੀਂ ਵਟਣਾ ਅੱਗੇ। ਪਹਿਲੇ ਬੜਾ ਕੁਝ ਹੋਇਆ, ਚੱਲੀ ਗਈਆਂ ਚੀਜ਼ਾਂ, ਬਟ ਹੁਣ ਜਿਸ ਹਿਸਾਬ ਨਾਲ ਇਮੀਗ੍ਰੇਸ਼ਨ ਦੀ ਸਖਤਾਈ ਹੈ ਨਾ, ਤੁਸੀਂ ਤੁਸੀਂ ਉਸ ਚੀਜ਼ ਪੈਸੇ ਲਾ ਕੇ ਪਛਤਾਓਗੇ। ਇਹ ਬੜੀ ਕਲੀਅਰ ਚੀਜ਼ ਹੈ, ਕਿਉਂਕਿ ਉਹ ਬਹੁਤ ਸਾਰੀਆਂ ਚੀਜ਼ਾਂ ਨੂੰ ਮਾਫੀ ਹੈ, ਝੂਠ ਨੂੰ ਮਾਫੀ ਨਹੀਂ ਜਿਹੜੀ ਤੁਸੀਂ ਸਾਹਮਣੇ ਜਾ ਕੇ ਬੋਲ ਆਏ, ਕਿਉਂਕਿ ਤੁਸੀਂ ਉਹਨਾਂ ਦੇ ਸਾਹਮਣੇ ਜਾ ਕੇ ਕਹਿ ਕੇ ਆਏ ਹੋ ਵੀ ਉਹਨਾਂ ਨੇ ਤੁਹਾਨੂੰ ਪੁੱਛਿਆ ਤੁਸੀਂ ਕੀ ਕਰਦੇ ਹੋ, ਤੁਹਾਡੀ ਸਾਲਾਨਾ ਇਨਕਮ ਕੀ ਹੈ, ਤੁਹਾਡਾ ਕੰਮ ਕੀ ਹੈ, ਤੁਸੀਂ ਕਿਉਂ ਜਾਣਾ ਚਾਹੁੰਦੇ ਹੋ, ਉਹ ਸਾਰੀਆਂ ਚੀਜ਼ਾਂ ਤੁਹਾਡੀਆਂ ਇੱਥੇ ਮਿਸਮੈਚ ਕਰ ਜਾਣੀਆਂ ਜੀ ਇਹਨਾਂ ਚੀਜ਼ਾਂ ਨਾਲ। ਸੋ ਮੇਕ ਸ਼ੋਰ ਕਰੋ ਡੀ ਐਸ ਇੱਕ ਸੌ ਸੱਠ ਲਓ, ਆਪਦਾ ਐਕਸੈਸ ਲਓ ਉਹ ਤੁਹਾਡੇ ਕੋਲ, ਕਿਉਂਕਿ ਜੇ ਤੁਸੀਂ ਇੱਥੇ ਆ ਕੇ ਕਿਸੇ ਤਰ੍ਹਾਂ ਦਾ ਰਿਲੀਫ ਫਾਈਲ ਕਰਦੇ ਹੋ, ਤੁਹਾਡੇ ਕੋਲ ਤੁਹਾਡੀ ਇਨਫੋਰਮੇਸ਼ਨ ਹੋਣੀ ਚਾਹੀਦੀ ਸਾਰੀ ਦੀ ਸਾਰੀ। ਜੇ ਆਹ ਵਾਲੀ ਐਪਲੀਕੇਸ਼ਨ ਕਢਾਉਣੀ ਹੈ ਤੇ ਇਹਨੂੰ ਦੋ ਤੋਂ ਛੇ ਮਹੀਨੇ ਦਾ ਟਾਈਮ ਲੱਗ ਜਾਂਦਾ, ਕਿਉਂਕਿ ਇਹ ਇਹਨਾਂ ਕੋਲ ਨਹੀਂ ਹੈਗੀ, ਇਹ ਹੈਗੀ ਹੈ U S Department of States ਵਾਲਿਆਂ ਕੋਲ, ਇਹਨਾਂ ਕੋਲੋਂ ਲੈਣੀ ਪੈਣੀ ਹੈ। ਤੇ ਇਸ ਚੀਜ਼ ਦਾ ਪ੍ਰੋਸੈਸ ਹੈਗਾ ਛੇ ਮਹੀਨੇ ਦਾ, ਘੱਟੋ ਘੱਟ ਦੋ ਤੋਂ ਛੇ ਮਹੀਨੇ ਦਾ, ਪੈਸੇ ਵੱਖਰੇ ਲੱਗਣੇ ਆ। ਸੋ ਸਹੀ ਢੰਗ ਨਾਲ ਵੀਜ਼ਾ ਅਪਲਾਈ ਕਰੋ। ਜੇ ਤੁਸੀਂ ਸਹੀ ਢੰਗ ਨਾਲ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤੇ ਸਾਡਾ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਆਫਿਸ ਇੰਡੀਆ ਵਿੱਚ ਵੀ ਹੈਗਾ। ਤੁਹਾਡੀ ਬਿਲਕੁਲ ਸਹੀ ਢੰਗ ਨਾਲ ਫਾਈਲ ਅਸੀਂ ਪ੍ਰੋਸੈਸ ਕਰਦੇ ਹਾਂ। ਤੁਹਾਨੂੰ ਇੰਟਰਵਿਊ, ਜੋ ਤੁਹਾਡਾ ਪ੍ਰੋਫਾਈਲ ਹੈ, ਜੋ ਤੁਹਾਡਾ ਪ੍ਰੋਫੈਸ਼ਨ ਹੈ, ਉਸ ਢੰਗ ਨਾਲ ਉਹਨੂੰ ਬਣਾਇਆ ਜਾਂਦਾ। ਉਹ ਚੀਜ਼ਾਂ ਨੂੰ ਬਿਲਕੁਲ ਸਹੀ ਤਰੀਕੇ ਨਾਲ ਪੇਸ਼ ਕੀਤਾ ਜਾਂਦਾ। ਸਹੀ ਤਰੀਕੇ ਨਾਲ ਜਵਾਬ ਦਿਓ। ਤੁਹਾਨੂੰ ਜਿਹੜੀ ਵੀਜ਼ੇ ਦੀ ਰੇਸ਼ੋ ਹੈ, ਤੁਹਾਨੂੰ ਵੀਜ਼ੇ ਮਿਲਦੇ ਨੇ ਐਜ਼ ਲੌਂਗ ਐਜ਼ ਤੁਸੀਂ ਕੌਨਫੀਡੈਂਟ ਹੋ, ਤੁਸੀਂ ਸਹੀ ਢੰਗ ਨਾਲ ਜਵਾਬ ਦਿੰਦੇ ਹੋ। ਤੁਸੀਂ ਜਦੋਂ ਫਾਲਸ ਇਨਫੋਰਮੇਸ਼ਨ ਨਾਲ ਕੋਈ ਵੀ ਚੀਜ਼ ਲੈਂਦੇ ਹੋ, ਉਹ ਤੁਹਾਨੂੰ ਨੁਕਸਾਨ ਕਰਦੀ ਹੈ ਬਹੁਤ ਜ਼ਿਆਦਾ। ਆਪ ਜਦੋਂ ਤੁਸੀਂ ਅਮਰੀਕਾ ਵਾਸਤੇ ਵੀਜ਼ਾ ਅਪਲਾਈ ਕਰਨਾ, ਆਪਦੇ ਸੋਸ਼ਲ ਮੀਡੀਆ ਅਕਾਊਂਟਸ ਤੁਸੀਂ ਪਬਲਿਕ ਕਰਨੇ ਨੇ, ਸਭ ਤੋਂ ਮੇਨ ਚੀਜ਼। ਜੋ ਤੁਸੀਂ ਈਮੇਲ ਯੂਜ਼ ਕਰਦੇ ਹੋ, ਉਹ ਤੁਸੀਂ ਈਮੇਲ ਦਿਓ ਆਪਦੀ। ਉਹ ਸਾਰੀਆਂ ਚੀਜ਼ਾਂ ਤੁਸੀਂ ਓਰੀਜਨਲ ਰੱਖੋ, ਤੁਹਾਨੂੰ ਵੀਜ਼ਾ ਮਿਲੂਗਾ ਜੇ ਤੁਸੀਂ ਸਹੀ ਢੰਗ ਨਾਲ ਉਹਨੂੰ ਪੇਸ਼ ਕਰਦੇ ਹੋ ਕਿਸੇ ਵੀ ਚੀਜ਼ ਨੂੰ। ਸਹੀ ਢੰਗ ਨਾਲ ਵੀਜ਼ਾ ਲੈਣ ਵਾਸਤੇ ਤੁਸੀਂ ਸਾਡੇ ਆਫਿਸ ਨਾਲ ਸੰਪਰਕ ਕਰ ਸਕਦੇ ਹੋ। ਇਮੀਗ੍ਰੇਸ਼ਨ ਦੇ ਰਿਲੇਟਡ ਹੋਰ ਕੋਈ ਵੀ ਤੁਹਾਨੂੰ ਸਵਾਲ ਹੋਵੇ, ਸਾਨੂੰ ਸੰਪਰਕ ਕਰ ਸਕਦੇ ਹੋ। YouTube ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਜੇ, ਕਿਉਂਕਿ ਇਹਦੇ ਤੇ ਅਸੀਂ ਇਨਫੋਰਮੇਟਿਵ ਵੀਡੀਓਜ਼ ਪਾਉਂਦੇ ਰਹਾਂਗੇ ਅੱਗੇ ਅੱਗੇ। ਸੋ ਹੁਣ ਅੱਗੇ ਤੋਂ ਪਲੀਜ਼ ਆਹ ਕੋਈ ਗਲਤੀ ਨਾ ਕਰਿਆ ਜੇ। ਜਿਹਨੇ ਰਿਲੀਫ ਫਾਈਲ ਕਰ ਰੱਖਿਆ ਆ, ਜਿਹਨੇ ਆਲਰੇਡੀ ਵੀਜ਼ਾ ਲੈ ਕੇ ਇੱਥੇ ਆ ਕੇ ਪੇਪਰ ਲਾਏ ਨੇ, ਤੁਸੀਂ ਆਪਦੇ ਅਟਰਨੀ ਨਾਲ ਜ਼ਰੂਰ ਡਿਸਕਸ ਕਰ ਲਿਆ ਜੇ ਤੁਹਾਡੀ ਡੇਟਸ ਤੋਂ ਪਹਿਲੇ, ਕਿਉਂਕਿ ਇਹ ਇਹਨਾਂ ਚੀਜ਼ਾਂ ਨੇ ਤੁਹਾਡਾ ਕੇਸ ਡਾਇਰੈਕਟਲੀ ਡਿਸਮਿਸ ਕਰਾਉਣਾ ਜੇ। ਤੇ ਇਹ ਮੈਂ ਵੇਖੇ ਨੇ ਲੇਟਲੀ, ਕਿਉਂਕਿ ਉਹ ਉਹਨਾਂ ਨੂੰ ਜਦੋਂ ਸਵਾਲ ਕੀਤੇ ਗਏ ਤੇ ਉੱਥੇ ਕਨਫਿਊਜ਼ ਹੋ ਗਏ, ਉਹਨਾਂ ਨੇ ਆਨਸਰ ਨਹੀਂ ਦਿੱਤੇ, ਕਿਉਂਕਿ ਜਦੋਂ ਤੁਸੀਂ ਫੈਮਿਲੀ ਨਾਲ ਆਉਂਦੇ ਹੋ, ਤੁਹਾਨੂੰ ਕਈਆਂ ਮੋਸਟ ਆਫ the Indians ਦੇ ਵਿੱਚ ਤੇ ਉਹਨਾਂ ਦੀ ਵਾਈਫ ਨੂੰ ਪਤਾ ਹੀ ਨਹੀਂ ਹੁੰਦਾ ਉਹਨਾਂ ਦੀ ਫਾਈਲਸ ਕੀ ਬੋਲਿਆ ਤੇ ਇੰਟਰਵਿਊ 'ਚ ਕੀ ਬੋਲ ਕੇ ਆਏ ਨੇ। ਸੋ ਇੱਥੇ ਪ੍ਰੋਬਲਮਸ ਆਉਂਦੀਆਂ ਨੇ। ਵੱਧ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਕੈਪਸ਼ਨ ਦੇ ਵਿੱਚ। ਧੰਨਵਾਦ, ਮਿਹਰਬਾਨੀ।
Thanks for watching. If you found this video helpful, please give it a thumbs up and share with friends.